ਯਾਰ ਆਪਣੇ ਆਪ ਭਰਾ ਹੈਰੀ, ਪਰ ਇਹ ਜੇ ਕਿਸੇ ਦੇ ਉਂਗਲਾਂ 'ਤੇ ਚੜ੍ਹਦੇ ਆ ਫਿਰ ਉਹ ਆਪਦਾ ਆਪ ਹਿਸਾਬ ਲੈਣ। ਤੇਰੀ ਤਾਂ ਮੈਂ ਲੋੜ ਸਮਝਣੀ ਬਾਅਦ 'ਚ। 40-50 ਲੱਖ ਤੱਕ ਤਾਂ ਇਹਨਾਂ ਨੂੰ ਮੈਂ ਇਕੱਲਾ ਹੀ ਨਹੀਂ ਦਵਾਲ, ਜਿਹੜਾ ਮਰਜ਼ੀ ਆ ਜੇ, ਜਿਹੜਾ ਮਰਜ਼ੀ। ਜੇ ਟਾਵਰ 'ਤੇ ਨਾ ਚੜ੍ਹਾਏ ਤੇ ਗੁਰਤੇਜ ਸਿੰਘ ਉਹਦਾ ਪੋਤਰਾ ਨਾ ਜਾਣਿਓ ਮੈਨੂੰ। ਇਹ ਕੀ ਸਮਝਦੇ ਯਾਰ, ਇਹ ਚਾਰ ਪੈਗ ਲਾ ਕੇ ਫੋਨ 'ਤੇ ਕਰਨ ਐਲਾਨ, ਖਾਣ ਆਪਦੇ ਪਿਓ ਦੀ ਸਹੁੰ, ਮੈਂ ਖਾਨਾ ਆਪਦੇ ਦਾਦੇ ਦੀ ਸਹੁੰ, ਆਪਦੇ ਪਿਓ ਦੀ ਸਹੁੰ, ਆਪਦੇ ਭਰਾ ਦੀ ਸਹੁੰ। ਜਨਰਲ ਹੋ ਗਿਆ ਮੈਂ ਲੜੂੰਗਾ, ਜਿੱਥੇ ਮਰਜ਼ੀ ਆ ਜਾਓ। ਇਹ ਭਲਾ 50 ਲੱਖ ਆ ਜੇ, ਲੱਗ ਜੇ ਲਾ ਦੂੰਗਾ, ਤੂੰ ਛਡਾ ਦੂੰਗਾ। ਕਿਤੇ ਭੁਲੇਖੇ 'ਚ ਫਿਰਦੇ ਹੋ ਤੁਸੀਂ ਵੱਡੇ, ਕਰੋ ਕਰੋ ਐਲਾਨ, ਤੜਕੇ ਅਰਦਾਸ ਕਰਾਉਣੇ ਗੁਰਦੁਆਰਾ ਸਾਹਿਬ, 3:30 ਉੱਠਦਾ ਮੈਂ, ਆ ਜਾਓ ਤੜਕੇ ਗੁਰਦੁਆਰੇ ਕਰਾਵਾਂ ਐਲਾਨ। ਤੁਸੀਂ ਐਵੇਂ ਇਹ ਫੁੱਦੂ ਫੋੜਾ ਨਾ ਸਮਝੇ, ਮੇਰੀ ਲੜਾਈ ਆ ਝਾੜੂ ਵਾਲਿਆਂ ਨਾਲ, ਮੇਰੀ ਉਹ ਲੜਨ ਦੇ ਵਿੱਚ ਨਾ ਆਓ ਵੀਰੇ, ਐਵੇਂ ਕਿਤੇ ਹੋਰ ਨਾ ਕੁਛ ਹੋ ਜੇ। ਜੇ ਕਰਨਾ ਐਲਾਨ ਕਰੋ, ਖੁੱਲ੍ਹ ਕੇ ਆਓ। ਆਹ ਕੋਨੇ ਤੂੰ ਵੀ ਨਾ ਬਲਦੀ ਤੇ ਤੇਲ ਨਾ ਪਾਈਂ, ਜੇ ਤੂੰ ਲੜਨਾ ਤੂੰ ਆ ਕਰ ਐਲਾਨ, ਦੱਸ। ਐਵੇਂ ਉਂਗਲਾਂ ਲਈ ਜਾਂਦਾ ਤੂੰ ਬਿਨਾਂ ਗੱਲ ਤੋਂ, ਕਿਸੇ ਦੀ ਕੰਮ ਨਹੀਂ ਕਿਸੇ ਦੇ ਕਾਰ ਨਹੀਂ ਗਾ। ਮੁੜ ਕੇ ਜੇ ਕਿਤੇ ਤੇਰਾ ਰੌਲਾ ਪੈ ਜੇ ਤੂੰ ਹਰ ਫੜਿਆ ਫਿਰਦਾ, ਉੱਥੋਂ ਰਿਸ਼ਤੇਦਾਰਾਂ ਸੱਦਦਾ, ਉੱਥੋਂ ਰਿਸ਼ਤੇਦਾਰਾਂ ਸੱਦਦਾ। ਦੱਸ ਤੂੰ ਲੜਨਾ, ਤੂੰ ਲੜ ਤੇ ਮੈਂ ਤੜਕੇ ਐਲਾਨ ਕਰਦਾ, ਦੱਸ। ਐਵੇਂ ਕਲੇਸ਼ ਨਹੀਂ ਪਵਾਈਦਾ ਹੁੰਦਾ ਲੋਕਾਂ ਦਾ ਕਿਸੇ ਦਾ। ਗੱਲਾਂ ਮਾਰਦਾ ਫਿਰਦਾ ਤੂੰ, ਵੱਡਾ ਹੀ ਕਿਤੇ ਆਪਦਾ ਸੀਨੀਅਰ ਬਣ ਗਿਆ। ਤੂੰ ਕਹਿ ਮੈਂ ਲੜੂੰਗਾ ਤੜਕੇ, ਮੈਂ ਵੀ ਕਹਿੰਦਾ ਦੱਸ। ਐਵੇਂ ਤੂੰ ਲੋਕਾਂ ਨੇ ਮੋਢੇ ਤੇ ਰੱਖ ਕੇ ਚਲਾਈ ਜਾਂਦਾ, ਵੱਡਾ ਬੌਸ ਤੂੰ। ਕੋਨੇ ਜੇ ਹਾਂ ਗੱਲ ਆ ਨਾ, ਜੇ ਹਾਂ ਗੱਲ ਆ ਤਾਂ ਹੁਣੇ ਹੀ ਨਿਬੇੜ ਲਾ। ਐਵੇਂ ਤੂੰ ਬੌਸ ਬਣਿਆ ਫਿਰਦਾ, ਤਿੰਨਾਂ ਚੋਂ ਨਹੀਂ 13 ਚੋਂ ਹਾਂ ਗੱਲ ਆ, ਮੈਂ ਹੁਣੇ ਹੀ ਆਉਣਾ ਤੇਰੇ ਬਾਹਰ ਚ। ਆ ਓਏ ਤੂੰ ਬਾਹਰ, ਤੂੰ ਜਿਹੜੇ ਥਾਂ ਦੀ ਆਣਾ ਨਾ ਤੇਰੇ ਤੂੰ ਵਲਿਆ ਨਹੀਂ ਅਜੇ, ਆ ਬਾਹਰ ਤੂੰ ਵੱਡਾ ਬੌਸ ਬਣਿਆ ਫਿਰਦਾ। ਆ ਗਿਆ ਮੈਂ ਬਾਹਰ, ਸਾਲਾ ਵੱਡਾ ਤੂੰ, ਆ ਗਿਆ ਮੈਂ, ਜਾ ਆ ਉੱਥੇ, ਤੇਰੇ ਮੈਂ ਕੱਢਦਾ ਦੌਲਤਪੁਰਾ, ਆ ਉੱਥੇ।
ਵੀਰ ਜੀ, ਤੁਹਾਡੇ ਤੇ ਦੋਸ਼ ਲੱਗ ਰਹੇ ਆ ਕਾਂਗਰਸੀ ਆਗੂ ਦੀ ਕੁੱਟਮਾਰ ਦੇ, ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਕੁਲਦੀਪ ਸਿੰਘ ਪਿੰਡ ਸੀੜ ਵਾਲੀ ਤੋਂ ਜੀ। ਉਹ ਜਿਹੜੇ ਦੋਸ਼ ਲਾ ਰਿਹਾ ਸ਼ਰੇਆਮ ਝੂਠ ਲਾ ਰਿਹਾ ਜੀ, ਕਿਉਂਕਿ ਮੈਂ ਆਵੇ ਹੁਣੇ ਤੁਹਾਨੂੰ ਸਬੂਤ ਦੇ ਤੇ ਆਡੀਓ ਸੁਣਾ ਦਿੱਤੀਆਂ ਵੀ ਇਹ ਸੋਸ਼ਲ ਮੀਡੀਆ ਰਾਹੀਂ ਮੈਨੂੰ ਰਾਤ ਨੂੰ ਧਮਕੀਆਂ ਦੇ ਰਿਹਾ ਸੀ ਜੀ। ਸਾਡੇ ਥਾਂ ਦਾ ਰੌਲਾ ਸੀ, ਉਹਦਾ ਰਾਜੀਨਾਮਾ ਹੋਇਆ ਸੀ।
ਲੜਾਈ ਕਿੱਥੇ ਹੋਈ ਹੈ?
ਲੜਾਈ ਹੈ ਬਾਈ ਸਾਡੇ ਘਰੇ ਆਇਆ ਜੀ, ਘਰੇ ਆ ਕੇ ਬਾਹਰ ਖੜਕਾਇਆ ਜੀ, ਦਾਰੂ ਪੀਤੀ ਸੀ।
ਕਿੰਨੇ ਜਾਣੇ ਸੀ?
ਇਹ 7-8 ਜਣੇ ਸੀ ਜੀ, ਉਹ ਦੂਜੇ ਅਣਪਛਾਤੇ ਮੈਂ ਬੰਦੇ ਨਹੀਂ ਜਾਣਦਾ ਕੌਣ ਸੀ ਜੀ। ਤੇ ਇਹਨੇ ਆ ਕੇ ਸਾਡਾ ਬਾਰ ਖੜਕਾਇਆ ਸੀ, ਬਾਰ ਖੋਲ੍ਹਿਆ ਜੀ।
ਕੋਈ ਹਥਿਆਰ ਵੀ ਸੀ?
ਇਹਦੇ ਕੋਲ ਪਿਸਤੌਲ ਸੀ ਜੀ, ਇਹਨੇ ਮੇਰੇ ਭਰਾ 'ਤੇ ਪਿਸਤੌਲ ਤਣਿਆ ਜੀ। ਜਦੋਂ ਇਹਨੇ ਪਿਸਤੌਲ ਤਣਿਆ, ਇਹਨੂੰ ਮੈਂ ਜਾ ਕੇ ਧੱਕਾ ਮਾਰਿਆ ਜੀ। ਇਹਦਾ ਸਿਰ ਪਤਾ ਨਹੀਂ ਇੱਟ 'ਤੇ ਵੱਜਿਆ, ਸਾਡੇ ਬਾਰ 'ਚ ਵੱਜਿਆ ਜੀ। ਇਹਦੇ ਉਸ ਕਰਕੇ ਤੇ ਕੋਈ ਸੱਟ ਲੱਗ ਗਈ ਹੈ ਜੀ। ਤੇ ਸਾਡੀਆਂ ਮਾਵਾਂ ਧੀਆਂ ਭੈਣਾਂ ਨੂੰ ਬਹੁਤ ਇਹ ਰੂਡ ਬੋਲੇ ਜੀ। ਮੁਹੱਲੇ ਦੀਆਂ ਧੀਆਂ ਭੈਣਾਂ ਸਾਡੀਆਂ ਸਾਰੀਆਂ ਕੋਲ ਖੜੀਆਂ ਸੀ ਜੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ?
ਬਈ ਮੈਂ FRA ਸਾਰੇ ਮੁਹੱਲੇ ਤੋਂ ਸਾਈਨ ਕਰਾ ਕੇ ਜੀ ਆਪਣੇ ਬਰੂਵਾਲੀ ਥਾਣੇ ਦੇ ਵਿੱਚ ਪੇਸ਼ ਕੀਤੀ ਹੋਈ ਹੈ ਜੀ।
ਰਾਤ ਤਕਰੀਬਨ 10 ਕੁ ਵਜੇ ਦਾ ਟਾਈਮ ਸੀਗਾ। ਮੈਂ ਅਕਸਰ ਹੀ ਚਲੋ ਰੋਜ਼ ਤੁਰੇ ਫਿਰਦੇ ਹਾਂ ਹਲਕੇ 'ਚ, ਰਾਤ ਨੂੰ ਆਈਦਾ 9-10 ਵਜੇ ਪਿੰਡ 'ਤੇ। ਉੱਥੇ ਤਕਰੀਬਨ ਸਾਡੇ ਵਾਲੀਬਾਲ ਖੇਡਦੇ ਆ ਮੁੰਡੇ, ਉਹਨਾਂ ਨਾਲ ਲਾ ਲਈਦਾ ਅੱਧਾ ਘੰਟਾ, ਟਾਈਮ ਨਾਲ ਆ ਜਾਈਏ ਤਾਂ 9 ਵਜੇ। ਅਤੇ ਉਹ ਤਕਰੀਬਨ ਆਹ ਸੀਗਾ ਸਾਡੇ ਇੱਕ ਆਹ ਇਲੈਕਸ਼ਨ ਦੇ ਮੱਦੇਨਜ਼ਰ ਇੱਕ ਸਾਰੇ ਮੁੰਡਿਆਂ ਨੇ, ਸਾਰੇ ਪਿੰਡ ਦੇ ਬੰਦਿਆਂ ਨੇ ਇੱਕ ਗਰੁੱਪ ਬਣਾਇਆ ਸੀਗਾ ਅਤੇ ਉਹਦੇ 'ਚ ਕੋਈ ਸ਼ਰਾਰਤੀ ਅਨਸਰ ਵੀ ਹੁੰਦੇ ਆ, ਉਹਦੇ 'ਚ ਘੱਟੋ ਘੱਟ 250-300 ਬੰਦਾ ਹੈਗਾ ਉਹ ਗਰੁੱਪ 'ਚ। ਅਤੇ ਉਹ ਇੱਕ ਬੰਦਾ, ਇੱਕ ਮੁੰਡਾ ਸਾਡੇ ਪਿੰਡ ਦਾ, ਉਹਦਾ ਰਿਸ਼ਤੇਦਾਰ ਵੀ ਹੈਗਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨਾਲ ਰਹਿੰਦਾ, ਜੋ ਆਪਣੇ ਕੈਬਨਿਟ ਮਿਨਿਸਟਰ ਸਾਹਿਬ ਆ ਲੰਬੀ ਵਾਲੇ। ਤਾਂ ਉਹ ਥੋੜ੍ਹੀਆਂ ਜਿਹੀਆਂ ਹਰਕਤਾਂ ਉਹਨਾਂ ਦਾ ਪਿਛਲੇ ਵਾਰੀ ਕੋਈ ਉਹ ਐਵੇਂ ਜਿਵੇਂ ਉਂਗਲ ਟਾਈਪ ਲਾਉਂਦਾ ਰਹਿੰਦਾ ਲੋਕਾਂ ਨੂੰ ਵੀ ਆਹ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਆਪ ਕਿਤੇ ਮੂਹਰੇ ਨਹੀਂ ਆਉਂਦਾ। ਅਤੇ ਉਹ ਰਾਤ ਜਦੋਂ ਮੈਂ ਉੱਥੇ ਜਾਣਾ ਸੀਗਾ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ, ਮੈਂ ਸਾਡੇ ਉੱਥੇ ਆਪਣੇ ਬੇਲੀ ਆ ਮੁੰਡੇ, ਉਹਨਾਂ ਦੇ ਘਰ ਆ, 4-5 ਘਰ ਆ ਉਹਨਾਂ ਦੇ, ਅਤੇ ਮੈਂ ਉਹ ਮੈਂਬਰ ਉਠਾਉਣ ਦੇ ਬਾਬਤ ਮੈਂ ਕਿਹਾ ਯਾਰ ਤੁਹਾਡੇ ਵਾਰਡ 'ਚੋਂ ਮੈਂ ਕਿਹਾ ਕਿਹੜਾ ਬੰਦਾ ਆਪਾਂ ਉਠਾਈਏ, ਉਹ ਆਂਹਦੇ ਬਈ ਘਰੇ ਹੀ ਆ ਜਾਓ, ਆਪਾਂ ਰਾਏ ਕਰ ਲੈਂਦੇ ਹਾਂ। ਮੈਂ ਕਿਹਾ ਚੱਲ ਤੜਕੇ ਸਹੀ, ਉਹ ਆਂਹਦੇ ਨਹੀਂ ਬਈ ਹੁਣ ਆ ਜਾਓ, ਫਿਰ ਤੜਕੇ ਤੁਹਾਡਾ ਟਾਈਮ ਨਹੀਂ ਲੱਗਦਾ, ਚੱਲ ਆਪਾਂ 10 ਮਿੰਟ ਬੈਠ ਕੇ ਕਰ ਲੈਂਦੇ ਹਾਂ। ਮੈਂ ਕਿਹਾ ਠੀਕ ਆ। ਅਤੇ ਉਹ ਉਦੋਂ ਬਾਅਦ ਗੱਲ ਆਹ ਹੋਈ ਵੀ ਇਹ ਜਦੋਂ ਤਲਖੀ, ਮੈਂ ਕਿਹਾ ਮੈਂ ਇੱਧਰ ਨੂੰ ਹੀ ਆਉਣਾ, ਚੱਲ ਆਪਾਂ ਗੱਲ ਕਰ ਲੈਂਦੇ ਯਾਰ, ਐਡੀ ਕਿਹੜੀ ਗੱਲ ਆ। ਅਤੇ ਉਹ ਜਦੋਂ ਮੈਂ ਇਹਨਾਂ ਦੇ ਸਾਡੇ ਬੰਦਿਆਂ ਦੇ ਗੇਟ ਕੋਲੇ ਗਿਆ, ਇਹਨਾਂ ਦੇ ਕੂਲਰ ਪੱਖੇ ਚੱਲਦੇ ਸੀਗਾ, ਪਸ਼ੂਆਂ ਅਤੇ ਜੱਟਾਂ ਦੇ ਬਾਹਰ ਚੱਲਦੇ ਹੁੰਦੇ ਖੜਕੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ। ਉਹਨਾਂ ਮੈਂ ਜਦੋਂ ਗੱਲ ਕਰ ਰਿਹਾ ਸੀ ਅਤੇ ਉਹ ਥੋੜ੍ਹਾ ਜਿਹਾ ਤਲਖੀ ਦੇ ਮਾਹੌਲ 'ਚ ਉਹਨੇ ਐਂ ਕਿਹਾ ਅਸੀਂ ਐਂ ਕਰਦੇ, ਮੈਂ ਯਾਰ ਜਿਹੜਾ ਕੁਛ ਕਰਨਾ ਕਰ ਲਿਓ ਜੋ। ਅਤੇ ਇੱਥੋਂ ਤਲਖੀ ਵੱਧਦੀ ਵੱਧਦੀ ਉਹਨੇ ਫੋਨ ਕੀਤਾ, ਪ੍ਰੀ ਪਲੈਨ ਸੀ ਸਾਰਾ, ਪਿੱਛੋਂ 3 ਜਣੇ ਹੋਰ ਆਏ, ਇੱਕ ਉਹਦਾ ਭਰਾ ਸੀ, 5 ਜਣੇ। ਤਾਂ ਇਹਨਾਂ ਨੇ ਆ ਕੇ ਅਤੇ ਉਹ ਜਦੋਂ ਗਾਲੀ ਗਲੋਚ 'ਤੇ ਆ ਗਏ ਸ਼ੁਰੂ, ਅਤੇ ਜਦੋਂ ਅਸੀਂ ਦੋ ਜਣੇ ਸੀਗੇ, ਅਤੇ ਜਦੋਂ ਐਂ ਧੱਕਾ ਮੁੱਕੀ ਹੋਏ, ਉਦੋਂ ਬਾਅਦ ਇਹਨਾਂ ਨੇ ਉਹ ਜਦੋਂ ਸਾਡੇ ਬੰਦੇ ਆ ਗਏ ਬਾਹਰ, ਸਾਰੇ ਬੁੜੀਆਂ ਵੀ ਆ ਗਈਆਂ ਉਹਨਾਂ ਦੀਆਂ, ਫਿਰ ਇਹ ਉੱਥੋਂ ਛੇਤੀ ਛੇਤੀ ਹਫੜਾ ਦਫੜੀ 'ਚ ਨਿਕਲਦੇ ਨਿਕਲਦੇ ਅਤੇ ਜਾ ਕੇ ਉੱਥੇ ਰੋੜਿਆਂ ਦਾ ਢੇਰ ਪਿਆ ਸੀ, ਫਿਰ ਇਹਨਾਂ ਨੇ ਰੋੜੇ ਚਲਾਉਣੇ ਸ਼ੁਰੂ ਕਰਤੇ। ਉਹ ਬਈ 7-8 ਰੋੜੇ ਮੇਰੇ ਵੱਲ ਚਲਾਏ ਆ, ਇੱਕ ਮੇਰੇ ਇੱਥੇ ਵੱਜਿਆ, ਸਟਿਚਿੰਗ ਹੋਈ ਆ, 5 ਸਟਿਚ ਹੋਏ ਇੱਥੇ, ਇੱਕ ਮੇਰੇ ਇੱਥੇ ਬਾਂਹ 'ਤੇ ਵੱਜਿਆ, ਅਤੇ ਬਸ ਫਿਰ ਇਹ ਬੰਦੇ ਉੱਥੋਂ ਨਿਕਲ ਗਏ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂ, ਪੁਲਿਸ ਨੂੰ, SHO ਸਾਹਿਬ ਨੂੰ ਅਸੀਂ ਮਾਨਯੋਗ SSP ਸਾਹਿਬ ਦੇ ਵੀ ਧਿਆਨ 'ਚ ਹੋ ਗਿਆ, SP ਸਾਹਿਬ ਦੇ ਵੀ ਹੈ ਅਤੇ SHO ਸਾਹਿਬ ਨੂੰ ਵੀ ਗੱਲ ਹੋਈ, ਉਹ ਆਂਹਦੇ ਵੀ ਅਸੀਂ ਬਸ ਕੋਈ ਅੱਧੇ ਘੰਟੇ ਘੰਟੇ 'ਚ ਪਹੁੰਚ ਰਹੇ ਹਾਂ।
ਇਹ ਵਜ੍ਹਾ ਕੀ ਰਹੀ ਹੈ ਮੇਨ ਲੜਾਈ ਦੀ?
ਵਜ੍ਹਾ ਕੀ ਹੈ ਜੀ? ਵਜ੍ਹਾ ਤਾਂ ਇਹ ਹੈ ਵੀ ਬਸ ਜਦੋਂ ਜਿਹਦੇ ਤੋਂ ਆਪ ਤੋਂ ਕੁਛ ਨਾ ਹੋਵੇ ਉਹਦੇ ਤੋਂ ਦੂਜਾ ਜਰਿਆ ਨਹੀਂ ਜਾਂਦਾ, ਆਹ ਵਜ੍ਹਾ। ਹੋਰ ਕੋਈ ਮੇਰੀ ਕੋਈ ਉਹਨਾਂ ਨਾਲ ਨਿੱਜੀ ਰੰਜਿਸ਼ ਨਹੀਂ, ਨਾ ਮੇਰਾ ਕੋਈ ਜ਼ਮੀਨ ਦਾ ਵੱਟ ਦਾ ਰੌਲਾ ਉਹਨਾਂ ਨਾਲ, ਕੋਈ ਰੌਲਾ ਨਹੀਂ ਗਾ। ਬਸ ਇਹ ਗੱਲ ਆ ਵੀ ਇਕੱਲੀ ਫੋਕੀ ਸਿਆਸਤ ਦਾ, PRTC 'ਚੋਂ ਟੈਂਪਰੇਰੀ ਲੱਗਿਆ ਹੋਇਆ ਅਤੇ ਬਸ ਇਕੱਲੀ ਸਿਆਸਤ ਵੀ ਕਰਦਾ ਆ ਕੇ, ਰਾਤ ਨੂੰ ਕਰਦਾ ਅੱਧਾ ਘੰਟਾ ਘੰਟਾ ਫੋਨ 'ਚ ਬਸ ਉਂਗਲ ਲਾਉਣ ਵਾਲਾ ਕੰਮ, ਹੋਰ ਉਹਦਾ ਕੰਮ ਕੋਈ ਨਹੀਂ ਗਾ। ਸਾਰੇ ਪਿੰਡ 'ਚ ਇਹੀ ਹੈ, ਤੁਸੀਂ ਪਿੰਡ ਜਾ ਕੇ ਪਤਾ ਕਰ ਲਓ।
ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਜੀ ਮੈਨੂੰ ਤਾਂ ਇਹੀ ਹੈ, ਮੈਂ ਤਾਂ ਮਾਨਯੋਗ SSP ਸਾਹਿਬ ਨੂੰ ਹੱਥ ਜੋੜ ਕੇ ਹੀ ਕਰਦਾ ਰਿਕੁਐਸਟ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਐਂ ਤਾਂ ਰੋਜ਼ ਤੁਰੇ ਫਿਰਦੇ ਆ ਦਿਨ ਪੋ ਰਾਤ, ਇਹ ਤਾਂ ਜਿੱਥੇ ਮਰਜ਼ੀ ਬੇਖੌਫ ਹੋ ਕੇ ਤੁਰੇ ਫਿਰਦੇ ਆ ਬੰਦੇ, ਇਹ ਜਿੱਥੇ ਮਰਜ਼ੀ ਕੁਛ ਕਰ ਸਕਦੇ ਆ। ਅਤੇ ਸਾਨੂੰ ਤਾਂ ਜੋ ਵੀ ਆ, ਸਾਨੂੰ ਇਹਦਾ ਬਣਦਾ ਸਾਡਾ ਇਨਸਾਫ ਦੀ ਮੰਗ ਕਰਦਾ ਜੀ ਮੈਂ ਤਾਂ।